ਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਵੀ ਇੱਦਾਂ ਗੱਡੀਆਂ ਫਾਲਤੂ ਆਉਂਦੀਆਂ ਜਾਂਦੀਆਂ ਆ। ਮਾਲਕ ਕਹਿੰਦਾ ਹੁਣ ਕੋਈ ਓਪਰੀ ਗੱਡੀ ਆਊਗੀ, ਸਾਨੂੰ ਫੋਨ ਕਰਿਓ, ਤੇ ਮੈਂ ਕੋਠੀ 'ਚ ਹੀ ਹੁੰਦਾ ਆ, ਹਨਾ। ਮੈਂ ਜਦੋਂ ਗੱਡੀ ਇੱਥੋਂ ਲੰਘੀ, ਮੈਂ ਮਾਲਕ ਨੂੰ ਫੋਨ ਕੀਤਾ ਵੀ ਭਾਜੀ ਇੱਧਰ ਗੱਡੀ ਆਈ ਆ, ਓਪਰੀ ਆਈ ਆ, ਹਨਾ। ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ। ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ। ਉਹਨਾਂ ਨੂੰ ਮਾਰਿਆ ਕੀਤਾ, ਉਹ ਮੋਹਰੇ ਆਂਟੀ ਆਂਟੀ ਕਰਦੇ ਆ ਗਏ, ਉਹ ਉੱਧਰ ਨੂੰ ਨਹੀਂ ਗਏ ਫੈਕਟਰੀ ਵੱਲ ਨੂੰ, ਮੇਰੇ ਵੱਲ ਨੂੰ ਆਏ। ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਆ। ਸੜਕ ਤੇ ਲੰਘਦਾ ਬੰਦਾ ਸੀਗਾ ਉਹ। ਇਹਨਾਂ ਨੂੰ ਸਾਰੇ ਜਣਿਆਂ ਨੂੰ, 15-16 ਬੰਦਿਆਂ ਨੂੰ ਦੇਖ ਕੇ ਉਹ ਆ ਗਏ, ਵੀ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕੀਤਾ ਇੰਨੇ ਜਾਣਿਆਂ ਨੇ, ਹਨਾ। ਉਹ ਜਿਹੜੇ ਬੰਦਾ ਸੁਰਤ 'ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ ਦਾਰੂ ਪੀਂਦਾ ਸੀਗਾ। ਇਹ ਚਿੰਗੜ ਜਾਣਦੇ ਆ ਵੀ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ। ਉਹ ਇਹਨਾਂ ਨਾਲ ਗਏ ਆ। ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ 16 ਤਰੀਕ ਨੂੰ। ਹਾਂਜੀ।
ਜਦ ਕਿ ਮਾਰਿਆ ਪ੍ਰਵਾਸੀਆਂ ਵੱਲੋਂ?
ਪ੍ਰਵਾਸੀਆਂ ਨੇ ਮਾਰਿਆ ਜੀ ਉਹਨਾਂ ਨੂੰ। ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ, ਇੱਥੇ ਮਾਰ ਕੇ ਸਿੱਟ ਦਿੱਤਾ ਸੀਗਾ। ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ, ਮੈਂ ਨਹੀਂ ਜਾਣਦੀ ਉਹਨਾਂ ਨੂੰ। ਮੰਗ ਇਨਸਾਫ ਇਹੀ ਮੰਗਦੀ ਆ ਜੀ, ਮੈਂ ਗਰੀਬ ਜਾਤ ਵਾਂ, ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਹਾਂ ਇਸ ਵੇਲੇ। ਕਿਸੇ ਵੀ ਨਗਰ ਵਾਲੇ ਨੂੰ ਤੁਸੀਂ ਪੁੱਛ ਸਕਦੇ ਵੀ ਮੈਂ ਕਿੰਨੀ ਕੁ ਔਖੀ ਹਾਂ ਇਸ ਵੇਲੇ। ਆਹ ਦੇਖ ਲਓ, ਬਾਕੀ ਸਾਮਾਨ ਸਾਡਾ ਦੇਖ ਲਓ ਵੀ ਕੀ ਮੇਰਾ ਛੱਡ ਕੇ ਗਏ ਆ, ਤੇ ਮੈਂ ਇਨਸਾਫ ਦੀ ਮੰਗ।
ਦੱਸਦੇ ਕਿ ਇੱਕ ਵਾਰ ਫਿਰ ਤੋਂ ਪਰਵਾਸੀ ਮਜ਼ਦੂਰਾਂ ਦੀ ਕਰਤੂਤ ਸਾਹਮਣੇ ਆਈ ਹੈ। ਇੱਕ ਢਾਬੇ ਤੇ ਹਮਲਾ ਕੀਤਾ ਜਾਂਦਾ ਹੈ, ਢਾਬੇ ਦੀ ਭੰਨਤੋੜ ਕੀਤੀ ਜਾਂਦੀ ਹੈ। ਮੁੜ ਤੋਂ ਮਾਮਲਾ ਹੁਸ਼ਿਆਰਪੁਰ ਦੇ ਕਸਬਾ ਮਾਹਲਪੁਰ ਦਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਪਿੰਡ ਪਥਰਾਲੇ ਦੇ ਵਿੱਚ ਦੇਰ ਰਾਤ ਇਹ ਘਟਨਾ ਵਾਪਰਦੀ ਹੈ। ਜਾਂਚ ਪੜਤਾਲ ਜਦੋਂ ਕੀਤੀ ਗਈ ਤੇ ਗੱਲ ਸਾਹਮਣੇ ਆਈ। ਢਾਬਾ ਚਲਾਉਣ ਵਾਲੀ ਇੰਦਰਜੀਤ ਕੌਰ ਨੇ ਦੱਸਿਆ ਹੈ ਕਿ ਉਹਨਾਂ ਦੇ ਢਾਬੇ ਤੇ ਤਿੰਨ ਤੋਂ ਚਾਰ ਗ੍ਰਾਹਕ ਰੋਟੀ ਖਾਣ ਆਏ ਸਨ। ਉਹਨਾਂ ਦੇ ਮਾਲਕ ਨੇ ਕਿਹਾ ਕਿ ਜੇਕਰ ਕੋਈ ਅਣਪਛਾਤੀ ਗੱਡੀ ਇੱਧਰ ਆਉਂਦੀ ਹੈ ਤਾਂ ਸੂਚਿਤ ਕੀਤਾ ਜਾਵੇ। ਇਸੇ ਤਰ੍ਹਾਂ ਉਸਨੇ ਆਪਣੇ ਮਾਲਕ ਨੂੰ ਦੱਸਿਆ ਕਿ ਇੱਕ ਅਣਪਛਾਤੀ ਗੱਡੀ ਆਈ ਹੈ ਤੇ ਬਾਅਦ ਦੇ ਵਿੱਚ ਮਾਲਕ ਨੇ ਉਸਦੇ ਘਰ ਦੇ ਨਜ਼ਦੀਕ ਰਹਿੰਦੇ ਪ੍ਰਵਾਸੀਆਂ ਨੂੰ ਇਕੱਠਾ ਕਰਕੇ ਬੁਲਾਇਆ ਅਤੇ ਭੁਲੇਖੇ ਦੇ ਨਾਲ ਫੈਕਟਰੀ ਦੇ ਬੰਦਿਆਂ ਨੂੰ ਗੱਡੀ ਵਾਲੇ ਬੰਦੇ ਸਮਝ ਕੇ ਉਹਨਾਂ ਦੀ ਕੁੱਟਮਾਰ ਕੀਤੀ। ਇਹਨਾਂ ਨੂੰ ਇੱਕ ਰਾਹਗੀਰ ਜਦੋਂ ਰੋਕਣ ਆਇਆ ਤਾਂ ਉਸ ਦੀ ਵੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਮੌਕੇ ਢਾਬਾ ਚਲਾਉਣ ਵਾਲੀ ਔਰਤ ਨੇ ਕਿਹਾ ਕਿ ਪ੍ਰਵਾਸੀ ਮਜ਼ਦੂਰਾਂ ਨੇ ਹਰ ਇੱਕ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ, ਰਾਤ ਵੇਲੇ ਵੀ ਰੋਲਾ ਪਾਉਂਦੇ ਨੇ। ਇਸ ਮੌਕੇ ਜਾਂਚ ਪੜਤਾਲ ਕਰ ਰਹੇ ਥਾਣਾ ਮਾਲਪੁਰ ਦੇ ਥਾਣੇਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮੌਕੇ ਤੇ ਜਾ ਕੇ ਉਹਨਾਂ ਸਾਰਾ ਮਾਮਲਾ ਵੇਖਿਆ, ਢਾਬੇ ਦੀ ਬੁਰੀ ਤਰੀਕੇ ਨਾਲ ਭੰਨਤੋੜ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਕੋਲ ਲਿਖਤੀ ਸ਼ਿਕਾਇਤ ਆਉਂਦੀ ਹੈ, ਜਿਸ ਤੋਂ ਬਾਅਦ ਉਹ ਕਾਰਵਾਈ ਕਰਨਗੇ। Ludhiana Live ਦੇ ਲਈ ਬਿਊਰੋ ਰਿਪੋਰਟ।
ਇੰਦਰਜੀਤ ਕੌਰ ਜੀ।
ਕਿਹੜੀ ਜਗ੍ਹਾ ਢਾਬਾ ਤੁਹਾਡਾ?
ਪਥਰਾਲੇ 'ਚ ਹੈ ਜੀ।
ਕੀ ਵਾਰਦਾਤ ਹੋਈ ਸੀ ਰਾਤ ਨੂੰ?
ਵਾਰਦਾਤ ਇਹੀ ਹੋਈ ਜੀ, ਜਿੱਦਾਂ ਅੱਗੇ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਆ, ਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਵੀ ਇੱਦਾਂ ਗੱਡੀਆਂ ਫਾਲਤੂ ਆਉਂਦੀਆਂ ਜਾਂਦੀਆਂ ਆ। ਮਾਲਕ ਕਹਿੰਦਾ ਹੁਣ ਕੋਈ ਓਪਰੀ ਗੱਡੀ ਆਊਗੀ, ਸਾਨੂੰ ਫੋਨ ਕਰਿਓ, ਤੇ ਮੈਂ ਕੋਠੀ 'ਚ ਹੀ ਹੁੰਦਾ ਆ, ਹਨਾ। ਮੈਂ ਜਦੋਂ ਗੱਡੀ ਇੱਥੋਂ ਲੰਘੀ, ਮੈਂ ਮਾਲਕ ਨੂੰ ਫੋਨ ਕੀਤਾ ਵੀ ਭਾਜੀ ਇੱਧਰ ਗੱਡੀ ਆਈ ਆ, ਓਪਰੀ ਆਈ ਆ, ਹਨਾ।
ਮਾਲਕ ਨੇ ਅੱਧੇ ਘੰਟੇ ਮਗਰੋਂ ਬੰਦੇ ਉਧਰੋਂ ਚਿੰਗੜ ਸਾਰੇ ਇਕੱਠੇ ਕਰਕੇ ਡਾਂਗਾ ਸੋਟੇ ਲੈ ਕੇ ਆ ਗਏ। ਮੈਂ ਆਪਣੇ ਕਸਟਮਰ ਨੂੰ ਖਾਣਾ ਖਿਲਾਉਣ ਲੱਗ ਗਈ ਹਾਂ। ਇੱਥੇ ਮੇਰੇ ਕੋਲ ਚਾਰ ਕਸਟਮਰ ਪੰਜ ਆਏ ਸੀਗੇ, ਉਹਨਾਂ ਨੂੰ ਮੈਂ ਖਾਣਾ ਖਿਲਾਉਣ ਲੱਗ ਗਈ। ਜਿਹੜੇ ਉਹ ਖਾਣਾ ਖਾ ਕੇ ਗਏ, ਉਹ ਸਕੂਲ ਦਾ ਮੋੜ ਮੁੜੇ ਆ, ਇਹ ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ। ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ, ਉਹਨਾਂ ਨੂੰ ਮਾਰਿਆ ਕੀਤਾ। ਉਹ ਮੂਹਰੇ ਆਂਟੀ ਆਂਟੀ ਕਰਦੇ ਆ ਗਏ, ਉਹ ਉੱਧਰ ਨੂੰ ਨਹੀਂ ਗਏ ਫੈਕਟਰੀ ਵੱਲ ਨੂੰ, ਮੇਰੇ ਵੱਲ ਨੂੰ ਆਏ। ਮੈਂ ਉਹਨਾਂ ਦੇ ਮੂਹਰੇ ਹੋਈ ਵੀ ਤੁਸੀਂ ਇਹਨਾਂ ਨੂੰ ਕਾਹਤੇ ਮਾਰਦੇ, ਇਹ ਤਾਂ ਖਾਣਾ ਖਾ ਕੇ ਹੁਣ ਗਏ, ਕਸਟਮਰ ਵਾ ਇਹ। ਫਿਰ ਉਹਨਾਂ ਨੂੰ ਛੱਡਿਆ ਤਾਂ ਇੱਕ ਬੰਦਾ ਹੋਰ ਇੱਥੇ, ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਆ, ਸੜਕ 'ਤੇ ਲੰਘਦਾ ਬੰਦਾ ਸੀਗਾ। ਉਹ ਇਹਨਾਂ ਨੂੰ ਸਾਰੇ ਜਣਿਆਂ ਨੂੰ 15-16 ਬੰਦਿਆਂ ਨੂੰ ਦੇਖ ਕੇ ਉਹ ਆ ਗਏ ਵੀ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕੀਤਾ ਇੰਨੇ ਜਾਣਿਆਂ ਨੇ, ਹਨਾ। ਉਹ ਇਹਨਾਂ ਨੇ ਉਹ ਡਾਂਗਾ ਸੁੱਟਿਆ ਨਾ, ਉਹ ਬੰਦਾ ਮਾਰ ਦਿੱਤਾ ਉੱਥੇ, ਉਹ ਬੰਦਾ ਬੇਹੋਸ਼ ਹੋ ਕੇ ਡਿੱਗ ਗਿਆ।
ਪਤਾ ਨਹੀਂ ਸੀ ਕਿੱਥੇ ਦਾ ਬੰਦਾ ਕੌਣ?
ਮੈਨੂੰ ਨਹੀਂ ਪਤਾ ਜੀ ਉਹ ਕਿੱਥੇ ਦਾ ਬੰਦਾ ਸੀ, ਕੌਣ ਸੀਗਾ। ਉਹ ਰਾਹੀ ਸੀਗਾ ਕੋਈ ਤੁਰਿਆ ਜਾਂਦਾ ਉੱਧਰੋਂ, ਜਾਣੀ ਕਿ ਉਹ ਇੰਨੇ ਬੰਦੇ ਦੇਖ ਕੇ ਵੀ ਮੈਨੂੰ ਇਕੱਲੀ ਨੂੰ ਕੋਈ ਮਾਰਦਾ ਕੁੱਟਦਾ, ਉਹ ਤਾਂ ਆ ਗਏ ਇੱਥੇ, ਮੇਰੀ ਹੈਲਪ ਲਈ ਆਏ ਸੀਗੇ। ਇਹਨਾਂ ਨੇ ਉਹਨਾਂ ਨੂੰ ਵੀ ਕੁੱਟ ਕੇ ਮਾਰ ਕੇ ਸੁੱਟਿਆ। ਉਹ ਜਿਹੜੇ ਬੰਦਾ ਸੁਰਤ 'ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ ਦਾਰੂ ਪੀਂਦਾ ਸੀਗਾ, ਇਹ ਚਿੰਗੜ ਜਾਣਦੇ ਆ ਵੀ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ। ਉਹ ਇਹਨਾਂ ਨਾਲ ਗਏ ਆ। ਉਸ ਬੰਦੇ ਜਿਹੜਾ ਥੱਲੇ ਮਾਰ ਕੇ ਸਿੱਟਿਆ ਸੀ ਨਾ, ਉਹ ਰਾਤ ਜਿਹੜੇ ਮੁੰਡੇ ਆਏ ਆ 17 ਤਰੀਕ ਨੂੰ ਦੁਬਾਰਾ ਇਹ ਮੇਰੇ 'ਤੇ ਹਮਲਾ ਹੁੰਦਾ। ਆਹ ਦੇਖ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਆ। ਮੇਰੇ ਨਾਲ ਗਰੀਬ ਮਾਰ ਬਹੁਤ ਹੋਈ ਹੈ ਇਸ ਵੇਲੇ। ਮੈਂ ਕਿਸੇ ਦੀ ਗੱਲ 'ਚ ਕੁਛ ਨਹੀਂ, ਨਾ ਚੰਗੀ ਮਾੜੀ ਅੱਜ ਤੱਕ ਕਿਸੇ ਨੂੰ ਕਹੀ ਆ, ਹਨਾ। ਉਹ ਬੰਦੇ ਦੇ ਲੋ ਮੁੰਡੇ ਰਾਤ ਆਏ, ਉਹਨਾਂ ਨੇ ਤੋੜ ਭੰਨ ਇੰਨੀ ਕੁ ਕਰੀ ਆ ਨਾ, ਉਹਨਾਂ ਨੇ ਮੇਰੀ ਸੁਣੀ ਕੋਈ ਨਹੀਂ। ਮਿੰਨਤ ਤਰਲੇ ਕਰਕੇ ਮੈਂ ਆਪਣੀ ਜਾਨ ਬਚਾਈ।
ਨਹੀਂ, ਤੋੜ ਭੰਨ ਕਾਹਤੇ ਕੀਤੀ ਉਹਨਾਂ ਨੂੰ?
ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ 16 ਤਰੀਕ ਨੂੰ। ਹਾਂਜੀ, ਪ੍ਰਵਾਸੀਆਂ ਨੇ ਮਾਰਿਆ ਜੀ ਉਹਨਾਂ ਨੂੰ।
ਜਦ ਕਿ ਮਾਰਿਆ ਪ੍ਰਵਾਸੀਆਂ ਵੱਲੋਂ ਸੀ।
ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ, ਇੱਥੇ ਮਾਰ ਕੇ ਸਿੱਟ ਦਿੱਤਾ ਸੀਗਾ। ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ, ਮੈਂ ਨਹੀਂ ਜਾਣਦੀ ਉਹਨਾਂ ਨੂੰ।
ਹੁਣ ਪੁਲਿਸ ਵਾਲੇ ਆਏ ਸੀ ਰਾਤ?
ਹਾਂਜੀ, ਪੁਲਿਸ ਵਾਲੇ ਆਏ ਸੀ ਰਾਤੀ, ਪ੍ਰਵਾਸੀਆਂ ਦੇ ਗਏ ਆ। ਪ੍ਰਵਾਸੀ ਨੇ ਨਾਂ ਤਾਂ ਉਸ ਬੰਦੇ ਦਾ ਹਜੇ ਤੱਕ ਨਹੀਂ ਦੱਸਿਆ ਹੈਗਾ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਇਹੀ ਮੰਗਦੀ ਆ ਜੀ। ਮੈਂ ਗਰੀਬ ਜਾਤ ਵਾਂ, ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਹਾਂ ਇਸ ਵੇਲੇ। ਕਿਸੇ ਵੀ ਨਗਰ ਵਾਲੇ ਨੂੰ ਤੁਸੀਂ ਪੁੱਛ ਸਕਦੇ ਵੀ ਮੈਂ ਕਿੰਨੀ ਕੁ ਔਖੀ ਹਾਂ ਇਸ ਵੇਲੇ। ਆਹ ਦੇਖ ਲਓ, ਬਾਕੀ ਸਾਮਾਨ ਸਾਡਾ ਦੇਖ ਲਓ ਵੀ ਕੀ ਮੇਰਾ ਛੱਡ ਕੇ ਗਏ ਆ, ਤੇ ਮੈਂ ਇਨਸਾਫ ਦੀ ਮੰਗ।
ਕਿੰਨਾ ਕੁ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਦੇਖ ਲਓ ਤੁਸੀਂ ਸਾਹਮਣੇ ਹੀ ਆ, ਦੇਖੋ ਤੁਸੀਂ, ਕੋਈ ਫਰਿੱਜ ਨਹੀਂ, ਕੋਈ ਭਾਂਡਾ ਨਹੀਂ, ਕੋਈ ਐਰਾ ਵਗੈਰਾ, ਕੁਰਸੀਆਂ, ਮੇਜ਼, ਟੇਬਲ ਸਭ ਤੋੜ ਦਿੱਤੇ ਇਸ ਵੇਲੇ। ਮੈਨੂੰ ਤਾਂ ਦੁਬਾਰਾ ਹੁਣ ਖੜਾ ਕਰਨਾ ਪਊਗਾ ਇਹ ਸਮਾਨ ਸਾਰਾ। ਮੈਂ ਤਾਂ ਇਨਸਾਫ ਦੀ ਮੰਗ ਕਰਦੀ ਹਾਂ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿਓ, ਮੈਨੂੰ ਇਨਸਾਫ ਦਿਵਾਓ। ਮੇਰੀ ਗਲਤੀ ਦੱਸੋ ਕੀ ਹੈ ਇਸ ਵੇਲੇ।
ਸਰ, ਇੱਕ ਪਥਰਾਲੇ ਰਾਤ ਵਾਰਦਾਤ ਹੋਈ ਸੀ, ਕੀ ਪੂਰਾ ਮਾਮਲਾ ਹੈ?
ਇਹਦੀ ਮਿਤੀ 17/9/2025 ਨੂੰ ਵਕਤ ਕਰੀਬ 8:30 ਵਜੇ ਸਾਨੂੰ ਇੱਕ ਕੰਪਲੇਂਟ 112 ਤੇ ਆਈ ਸੀਗੀ, ਜਿੱਥੇ ਅਸੀਂ ਪਥਰਾਲੇ ਪਿੰਡ ਮੌਕੇ ਢਾਬੇ ਤੇ ਗਏ ਸੀ। ਤਾਂ ਬਾਕੀ ਜਿਹੜੀ ਇਹਨਾਂ ਦੀ ਸ਼ਿਕਾਇਤ ਆਊਗੀ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਕੁ ਸਰ ਭੰਨ ਤੋੜ ਕੀਤੀ ਸੀ ਮੌਕੇ ਤੇ ਜਿਨ੍ਹਾਂ ਵੱਲੋਂ ਕੀਤੀ?
ਭੰਨ ਤੋੜ ਤਾਂ ਕਾਫੀ ਹੋਈ ਸੀਗੀ, ਪਤੀਲੇ ਪਤੂਲੇ ਵੀ ਖਿਲਾਰੇ ਪਏ ਸੀ, ਫਰਿੱਜਾਂ ਵੀ ਦੋ ਭੰਨਤੀਆਂ, ਹੋਰ ਕਾਫੀ ਨੁਕਸਾਨ ਸੀ ਉਹਦਾ।
ਕੀ ਇਹ ਜਿਹੜੀ ਭੰਨ ਤੋੜ ਪ੍ਰਵਾਸੀਆਂ ਵੱਲੋਂ ਕੀਤੀ ਗਈ ਸੀ?
ਹਾਂਜੀ, ਪ੍ਰਵਾਸੀਆਂ ਵੱਲੋਂ। ਬਾਕੀ ਜੋ ਵੀ ਉਹਨਾਂ ਦੀ ਕੰਪਲੇਂਟ ਆਉਣ 'ਤੇ ਅਸੀਂ ਜਿਹੜੀ ਬਣਦੀ ਕਾਰਵਾਈ ਕਰਦੇ ਹਾਂ।
ਠੀਕ।